ਅੱਜ ਨਮਾਮੀ ਨਰਮਦਾ ਸੰਘ ਵੱਲੋਂ ਮਾਣਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਜਿਵੇਂ ਬਾਣੀ 'ਚ ਲਿਖਿਆ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਵਨ ਨੂੰ ਅਸੀਂ ਗੁਰੂ ਦਾ ਦਰਜਾ ਦਿੱਤਾ, ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਤੇ ਪਾਣੀ ਨੂੰ ਅਸੀਂ ਪਿਤਾ ਦਾ ਦਰਜਾ ਦਿੱਤਾ। ਤੇ ਇਹਨੇ ਤਿੰਨਾਂ ਦੀ ਸਫਾਈ ਦਾ ਜਿਹੜਾ ਕੰਮ ਆ ਸਾਡਾ ਸੰਘ ਕਰਦਾ, ਤੇ ਇਹ ਬਾਕੀ ਸਟੇਟਾਂ 'ਚ ਸਾਡੇ ਕੰਮ ਹੋ ਰਹੇ ਨੇ, ਜਿਵੇਂ ਸਫਾਈ ਦਾ, ਜਾਂ ਜਿਵੇਂ ਪਿਛਲੇ ਦਿਨੀ ਹਰਿਦੁਆਰ 'ਚ ਪ੍ਰੋਗਰਾਮ ਹੋਇਆ, ਅਸੀਂ ਘਾਟਾਂ ਦੀ ਸਫਾਈ ਕੀਤੀ। ਤੇ ਉਦਾਂ ਹੀ ਅਸੀਂ ਆਉਣ ਵਾਲੇ ਦਿਨਾਂ 'ਚ Punjab 'ਚ ਵੀ ਕਾਰਿਆਕ੍ਰਮ ਕਰਾਂਗੇ। ਤੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਕਾਰਿਆਕ੍ਰਮ ਕਰਾਂਗੇ, ਸਾਨੂੰ ਪ੍ਰਸ਼ਾਸਨ ਦੇ ਸਹਿਯੋਗ ਦੀ ਲੋੜ ਹੈ।
ਸਰ, ਇਹ ਪਹਿਲੀ ਵਾਰੀ ਕਰ ਰਹੇ ਹੋ Punjab 'ਚ ਜਿਹੜਾ ਤੁਸੀਂ ਸਿਲਸਿਲਾ ਸ਼ੁਰੂ ਕਰ ਰਹੇ ਹੋ ਕਿ ਪਹਿਲਾਂ ਵੀ ਹੋ ਚੁੱਕਿਆ?
ਨਹੀਂ ਨਹੀਂ, ਬਾਕੀ ਸਟੇਟਾਂ 'ਚ ਹੋ ਰਿਹਾ, ਚੱਲ ਰਿਹਾ, ਤੇ Punjab ਅਧਿਅਕਸ਼ ਦੀ ਤਰਫ ਵੱਲੋਂ ਮੈਂ ਅੱਜ ਅੱਜ ਲੈਟਰ ਦੇ ਕੇ ਆਇਆ, ਮੰਗ ਪੱਤਰ ਦੇ ਕੇ ਆਇਆ ਵੀ ਜਿਹੜੇ Punjab 'ਚ ਅੱਗੇ ਕਾਰਿਆਕ੍ਰਮ ਹੋਣਗੇ, ਚਾਹੇ ਉਹ ਨਹਿਰਾਂ ਦੀ ਸਫਾਈ ਦੇ ਹੋਣਗੇ, ਚਾਹੇ ਉਹ ਪਲਾਂਟੇਸ਼ਨ ਦੇ ਹੋਣਗੇ, ਕਿਉਂਕਿ ਜਲ ਹੀ ਜੀਵਨ ਹੈ ਤੇ ਜਲ ਨੂੰ ਬਚਾਉਣਾ ਆਉਣ ਵਾਲੀ ਪੀੜ੍ਹੀ ਲਈ ਬਹੁਤ ਜ਼ਰੂਰੀ ਹੈ। ਤੇ ਅਸੀਂ ਉਸ ਅਭਿਆਨ ਦੇ, ਉਸ ਸੋਚ ਦੇ ਤਹਿਤ ਚੱਲ ਰਹੇ ਹਾਂ, ਤੇ ਮੈਂ ਸਮਝਦਾ ਪ੍ਰਸ਼ਾਸਨ ਦੀ ਵੀ ਨਾਲ ਉਨੀ ਕੁ ਹੀ ਲੋੜ ਹੈ ਸਾਨੂੰ, ਤੇ ਉਸ ਸੰਬੰਧੀ ਅਸੀਂ ਅੱਜ ਮੰਗ ਪੱਤਰ ਦੇ ਕੇ ਆਏ ਹਾਂ।
ਜਿਹੜਾ ਬੁੱਢਾ ਦਰਿਆ ਹੁੰਦਾ ਹੈ, ਉਹਨੂੰ ਬੁੱਢਾ ਹੋਣ ਵਾਲਾ ਕਿਹਾ ਜਾਂਦਾ, ਉਹਨਾਂ ਵੱਲ ਧਿਆਨ ਦਿਓਗੇ ਤੁਸੀਂ ਵੀ?
ਬਿਲਕੁਲ, ਚਾਹੇ ਉਹ ਨਹਿਰ ਹੈ, ਚਾਹੇ ਬੁ- ਬੁੱਢਾ ਦਰਿਆ, ਇਹ ਸਰਕਾਰਾਂ ਵਾਂਗੂ ਨਹੀਂ। ਅਸੀਂ ਇਹ ਜਿਹੜਾ ਸੰਘ ਕੰਮ ਕਰਦਾ, ਇਹ ਬਹੁਤ ਹੀ ਪਾਰਦਰਸ਼ਤਾ ਨਾਲ ਕੰਮ ਕਰਦਾ, ਤੇ ਇਹ 'ਚ ਨਹਿਰ ਉਹ ਸਰਕਾਰਾਂ ਵਾਲਾ ਕੰਮ ਨਹੀਂ ਹੋਊਗਾ ਵੀ ਪੈਸੇ ਪਾਸ ਹੋ ਗਏ। ਇਹ ਤਾਂ ਅਸੀਂ ਆਪ ਕੰਮ ਕਰਨਾ, ਚਾਹੇ ਨਹਿਰ ਦੇ ਕਿਨਾਰਿਆਂ ਦੇ। ਸਾਡੀ ਜਿਹੜੀ ਇੱਥੇ ਟੀਮ ਅਸੀਂ ਤਿਆਰ ਕਰਾਂਗੇ, ਆਹ ਸਾਰੀ ਟੀਮ ਅਸੀਂ ਮਿਲ ਕੇ, ਅਸੀਂ ਕਿਸੇ ਕਾਰਪੋਰੇਸ਼ਨ ਤੇ ਡਿਪੈਂਡ ਨਹੀਂ ਹੈ, ਅਸੀਂ ਕਿਸੇ ਸਰਕਾਰ ਤੇ ਡਿਪੈਂਡ ਨਹੀਂ ਹੈ, ਅਸੀਂ ਆਪ ਜਾ ਕੇ ਜਿਹੜੀ ਟੀਮ ਤਿਆਰ ਕਰਾਂਗੇ, ਅਸੀਂ ਆਪ ਝਾੜੂ ਚੱਕਾਂਗੇ ਤੇ ਆਪ ਮਾਸਕ ਲਾ ਕੇ ਉੱਥੇ ਕੰਮ ਕਰਾਂਗੇ।
ਕੀ ਮੈਸੇਜ ਦੋਗੇ ਤੁਹਾਡੇ ਨਾਲ ਲੋਕੀ ਕਿੱਦਾਂ ਕਿੱਦਾਂ ਜੁੜਨ?
ਦੇਖੋ, ਆਉਣ ਵਾਲਾ ਸਮਾਂ ਜਿਹੜਾ ਵਾਤਾਵਰਨ ਆ ਨਾ, ਇੱਕ ਵਰਦਾਨ ਆ ਸਾਡਾ ਕੁਦਰਤ ਦਾ, ਤੇ ਇਸ ਵਰਦਾਨ ਨੂੰ ਜੇ ਅਸੀਂ ਬਣਾਈ ਰੱਖਣਾ ਤੇ ਮੈਂ ਸਮਝਦਾ ਸਾਫ਼ ਸਫਾਈ ਬੜੀ ਲੋੜ ਆ। ਤੇ ਇਸ ਸਾਫ਼ ਸਫਾਈ ਭਰੇ ਇੱਕ ਇੱਕ ਸਮਾਰਟ ਸਿਟੀ Ludhiana ਦੇ ਨਾਂ ਨਾਲ ਜਾਣਿਆ ਜਾਂਦਾ Ludhiana, ਤੇ ਅੱਜ ਅਸੀਂ ਦੇਖੀਏ ਥਾਂ ਥਾਂ ਕਚਹਿਰੀ ਦੇ ਬਾਹਰ ਹੀ ਦੇਖੀਏ ਤਾਂ ਬਹੁਤ ਗੰਦ ਆ। ਤੇ ਇਸ ਮਿਸ਼ਨ ਨਾਲ ਸਾਡੇ ਨਾਲ ਜੁੜੋ ਜ਼ਰੂਰ।